42 ਲੱਖ ਆ।
ਕਿੱਥੋਂ ਆਏ ਜੀ?
ਅਸੀਂ ਆਏ ਜੀ ਖੇਮਕਰਨ ਤੋਂ, ਠੀਕ ਆ ਜੀ। ਕਾਲੇ ਪੀਲੀਏ ਦੀ ਦਵਾਈ ਲੈਣ ਆਏ ਆ। 42 ਲੱਖ 4900 ਆ। ਜੇ ਸਾਡੇ ਮਰੀਜ਼ ਨੂੰ ਕੁਝ ਹੋ ਗਿਆ, ਜ਼ਿੰਮੇਵਾਰ ਕੌਣ ਹੈ, ਦੱਸੋ। ਆਹ ਵੇਖੋ, 30 ਤੋਂ 35 ਕਾਲੇ ਪੀਲੀਏ ਵਾਲੇ ਮਰੀਜ਼ ਆ, ਉੱਥੇ ਖਲੋਤੇ ਨੇ। ਸਰਕਾਰੀ ਪ੍ਰਾਪਰਟੀ ਨੂੰ ਕੋਈ ਜਿੰਦਰਾ ਨਹੀਂ ਮਾਰ ਸਕਦਾ। ਇਹ ਆਪਦੀ ਥਾਂ ਸਹੀ ਹੋਣਗੇ, ਬਿਲਕੁਲ ਸਹੀ ਹੋਣਗੇ, ਤਨਖਾਹਾਂ ਨਹੀਂ ਮਿਲੀਆਂ, ਪਰ ਇਹਦਾ ਜਵਾਬ ਕੌਣ ਦਊਗਾ?
ਤੇ ਇਸ ਬਾਰੇ ਐਸਐਮਓ ਨਾਲ ਗੱਲ ਕੀਤੀ ਹੈ?
ਐਸਐਮਓ ਸਾਹਿਬ ਨੂੰ ਕਿੰਨੀ ਵਾਰ ਜਾ ਕੇ ਉਹਨਾਂ ਨੂੰ ਵੀ ਕਿਹਾ ਵਾ, ਉਹਨਾਂ ਡਿਊਟੀ ਵੀ ਲਾਈ ਆ, ਪਰ ਚਾਬੀ ਐਸਐਮਓ ਕੋਲ ਨਹੀਂ ਹੈ, ਚਾਬੀ ਇਹਨਾਂ ਕੋਲ ਆ। ਸਾਡਾ ਇਹਦੇ ਵਿੱਚ ਕੀ ਗੁਨਾਹ ਜੀ? ਸਰਕਾਰੀ ਪ੍ਰਾਪਰਟੀ ਨੂੰ ਤੁਸੀਂ ਸਾਰੇ ਦੱਸੋ, ਜਿੰਦਰਾ ਕੋਈ ਮਾਰ ਸਕਦਾ? ਹਸਪਤਾਲ ਨੂੰ ਫਿਰ ਜਿੰਦਰਾ ਮਾਰ ਦਿਓ, ਕੋਈ ਇੱਥੇ ਨਾ ਹੋਵੇ।
ਪਰ ਦਵਾਈ ਦੇਣ ਵਾਲਾ ਕੋਈ ਹੋਊਗਾ ਨਾ ਜਿੱਦਾਂ ਕਿ
ਦਵਾਈ ਦੇਣ, ਇਹੀ ਤਾਂ ਗੱਲ ਆ। ਸਾਡਾ ਵਿੱਚ ਕੀ ਗੁਨਾਹ? ਇਹ ਸਹੀ ਹੋਣਗੇ, ਲੱਖ ਸਹੀ ਹੋਣਗੇ, ਅਸੀਂ ਇਹਨਾਂ ਦੇ ਨਾਲ। ਜਾ ਕੇ ਸੜਕ ਦੇ ਵਿੱਚ ਬਹਿਣ, ਧਰਨਾ ਲਾਉਣ, ਸੜਕ 'ਚ ਲਾਉਣ, ਇਹਦੇ ਵਿੱਚ ਸਾਡਾ ਕੀ ਗੁਨਾਹ ਹੈ, ਦੱਸੋ ਜੀ। ਸਾਡੇ ਮਰੀਜ਼ ਨੂੰ ਕੁਝ ਹੋ ਗਿਆ, ਇਹਦਾ ਕੌਣ ਜ਼ਿੰਮੇਵਾਰ ਹੋਊਗਾ? 30 ਤੋਂ 35 ਮਰੀਜ਼ ਕਾਲੇ ਪੀਲੀਏ ਵਾਲੇ ਪਏ ਆ ਜੀ। ਆਹ ਵੇਖੋ, ਆਹ ਵੇਖੋ, ਆਹ ਵੇਖੋ, 29 ਲੱਖ ਇਹਦੇ, ਆਹ ਇਹਨਾਂ ਦੀਆਂ ਰਿਪੋਰਟਾਂ ਨੇ।
ਮੈਨੂੰ ਦਿੱਤੀ ਆਹ ਰਿਪੋਰਟਾਂ। ਮੈਂ ਖੇਮਕਰਨੋਂ ਆਇਆ ਮੈਂ ਭਾਜੀ, ਗਇਆ ਤੋਂ।
ਸਹੀ ਨੇ।
ਮੈਨੂੰ 15 ਗੇੜੇ ਮਾਰ ਕੇ ਗਿਆ ਮੈਂ, ਇੱਕ ਵਾਰੀ ਨਹੀਂ ਦਿੱਤੀ। ਅੱਜ ਭਰ ਕੇ ਅੱਜ ਕਹੇ ਜਿੰਦਾ ਠੋਕ ਜਾਂਦੇ।
ਇੱਕ ਮਿੰਟ ਭਾਜੀ, ਗੱਲ ਕਰ ਲਓ।
ਆ ਵੀ ਇੱਧਰ ਕਰ ਦੋ ਤੁਸੀਂ।
ਇੱਧਰ ਦੇਖੋ ਵੀਰ ਜੀ, ਮੇਰੀ 29 ਤਰੀਕ ਦੀ ਦਵਾਈ, 19 ਤਰੀਕ ਦੀ ਦਵਾਈ ਖਤਮ ਹੋਈ ਹੈ। ਹੁਣ ਕਿੰਨੇ ਦਿਨ ਹੋ ਗਏ ਮੈਨੂੰ ਦਵਾਈ ਦੇ ਵਿੱਚ ਨਾਗੇ ਪਾਤੇ ਇਹਨਾਂ। ਇਹਦੇ ਵਿੱਚ ਰੂਲ ਆ ਵੀ ਇਹ ਦਵਾਈ ਦੇ ਵਿੱਚ ਕੋਈ ਨਾਗਾ ਨਹੀਂ ਪੈਣਾ ਚਾਹੀਦਾ। ਇਹ ਉਦਾਂ ਦਾ ਜਿੰਦਰਾ ਮਾਰ ਕੇ ਬੈਠੇ, ਉਦਾਂ ਦੀ ਨਹੀਂ ਚਾਬੀ ਦੇ ਰਹੇ। ਇਹਦੇ ਵਿੱਚ ਸਾਡਾ ਕੀ ਗੁਨਾਹ? ਜੇ ਇਹਨਾਂ ਦੇ ਤਨਖਾਹਾਂ ਆ ਗਈਆਂ, ਮੰਨ ਲਓ ਜਾਂ ਕੋਈ ਵੀ ਗੱਲ ਹੈ ਤੇ ਆਪਦੇ ਉੱਤੇ ਗੱਲ ਕਰਨ ਜਾਂ ਸੜਕ ਰੋਕਣ ਤੇ ਇਹਨਾਂ ਨੂੰ ਚਾਬੀ, ਮੰਨ ਲਓ ਸਰਕਾਰੀ ਪ੍ਰਾਪਰਟੀ ਨੂੰ ਜਿੰਦਰਾ ਕਿਉਂ ਮਾਰਦੇ? ਇਹਨਾਂ ਕੋਈ ਕਾਨੂੰਨ ਨਹੀਂ ਹੈਗਾ, ਜਾਂ ਸਰਕਾਰੀ ਪ੍ਰਾਪਰਟੀ ਨੂੰ ਜਿੰਦਰਾ ਨਹੀਂ ਇਹ ਮਾਰ ਸਕਦੇ।
ਪ੍ਰਸ਼ਾਸਨ ਨਾਲ ਗੱਲ ਹੋਈ, ਐਸਐਮਓ ਨਾਲ ਗੱਲ ਹੋਈ?
ਹਾਂਜੀ, ਐਸਐਮਓ ਸਾਹਿਬ ਨਾਲ ਗੱਲ ਹੋਈ, ਉਹਨਾਂ ਵਿਸ਼ਵਾਸ ਦਵਾਇਆ ਹੁਣ ਵੀ ਤੁਹਾਨੂੰ ਦਵਾਈ ਅੱਜ ਅਸੀਂ ਦੇ ਕੇ ਇੱਥੋਂ ਤੋਰਾਂਗੇ। ਹੁਣ ਅਸੀਂ ਉਡੀਕ ਰਹੇ ਹਾਂ ਵੀ ਕਦੋਂ ਸਾਨੂੰ ਦਵਾਈ ਮਿਲਦੀ ਤੇ ਕਦੋਂ ਅਸੀਂ ਜਾਂਦੇ ਹਾਂ।
ਹੁਣ ਇਹ ਮੁਲਾਜ਼ਮ ਕੀ ਕਹਿੰਦੇ ਆ?
ਚਾਬੀ ਨਹੀਂ ਦਿੰਦੇ।
ਉਹ ਮੁਲਾਜ਼ਮ ਆਂਹਦੇ ਵੀ ਚਾਬੀ ਦਿਓ, ਇਹ ਚਾਬੀ ਨਹੀਂ ਦੇ ਰਹੇ। ਮੁਲਾਜ਼ਮ ਸਾਹਿਬ ਨੇ ਤਿੰਨ ਚਾਰ ਵਾਰ ਇਹਨਾਂ ਨੂੰ ਕਹਿਤਾ ਵੀ ਚਾਬੀ ਤੁਸੀਂ ਦੇ ਦਿਓ, ਸਰਕਾਰੀ ਪ੍ਰਾਪਰਟੀ ਨੂੰ ਤੁਸੀਂ ਜਿੰਦਰਾ ਨਹੀਂ ਮਾਰ ਸਕਦੇ, ਪਰ ਉਹ ਮੁਲਾਜ਼ਮ ਸਾਹਿਬ ਨੂੰ ਚਾਬੀ ਨਹੀਂ ਦੇ ਰਹੇ।
ਇਹ ਹੁਣ ਮੁਲਾਜ਼ਮ ਪੁਲਿਸ ਆਈ ਇੱਥੇ?
ਹਾਂਜੀ, ਹੁਣ ਪੁਲਿਸ ਆਈ ਹੈ, ਐਸਆਈ ਸਾਹਿਬ ਆਏ ਹੋਏ ਆ।
ਅੱਛਾ, ਕੀ ਕਹਿੰਦੇ ਹੁਣ ਇਹ?
ਉਹ ਇਹੋ ਕਹਿ ਰਹੇ ਆ ਵੀ ਹੁਣ ਤੁਸੀਂ ਇੱਥੇ ਵੇਟ ਕਰੋ ਅੱਧਾ ਘੰਟਾ, ਅਸੀਂ ਇਹਨਾਂ ਤੋਂ ਚਾਬੀ ਲੈ ਕੇ ਤੁਹਾਨੂੰ ਦਵਾਈ ਦੇਵਾਂਗੇ ਅੱਜ।
ਮਤਲਬ ਕਿੰਨੇ ਕੁ ਆਪਣੇ ਮਰੀਜ਼ ਹੋਣਗੇ ਜਿਹੜੇ?
30 ਤੋਂ 35 ਮਰੀਜ਼ ਆ ਜੀ ਜਦੋਂ ਹੈਗੇ ਆ, ਹੁਣ ਤੇ ਇਹਦੋਂ ਵੀ ਵੱਧ ਗਏ ਆ।
ਅੱਜ ਤੋਂ ਕੋਈ 14-15 ਦਿਨ ਹੋ ਗਏ ਇਹਨਾਂ ਮੰਨ ਲਓ ਬੰਦ ਕੀਤੇ ਨੂੰ, 14-15 ਦਿਨ ਹੋ ਗਏ ਇਹਨਾਂ ਨੂੰ ਜਿੰਦਰਾ ਮਾਰੇ ਨੂੰ। ਤੇ ਮੰਨ ਲਓ ਚਾਰ ਚਾਰ ਪੰਜ ਪੰਜ ਗੇੜੇ ਸਾਰੇ ਮਰੀਜ਼ਾਂ ਨੇ ਮਾਰੇ ਆ, ਕਿਸੇ ਨੂੰ ਦਵਾਈ ਨਹੀਂ ਮਿਲੀ। ਸਾਰਿਆਂ ਦੇ ਨਾਗੇ ਚੌ ਚੌ ਪੰਜਾਂ ਪੰਜਾਂ ਦਿਨਾਂ ਦੇ ਵਿੱਚ ਪੈ ਗਏ ਆ ਦਵਾਈ ਦੇ। ਹਾਂਜੀ।
ਓਕੇ, ਮਿਹਰਬਾਨੀ।
ਭਾਈ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਕੀ ਗੱਲ ਆ, ਆਪਣੇ ਮਰੀਜ਼ ਜਿਹੜੇ ਆਏ ਆ 30?
ਮਰੀਜ਼ ਭਾਜੀ, ਅਸੀਂ ਤੇ ਆਪਣੇ ਧਰਨੇ ਤੇ ਬੈਠੇ ਹਾਂ, ਸਾਡਾ ਅੱਜ 13ਵਾਂ ਦਿਨ ਆ ਤੇ ਸਾਡੀ ਕੋਈ ਸੁਣਵਾਈ ਨਹੀਂ, ਨਾ ਕੋਈ ਸਾਡਾ ਸੀਨੀਅਰ ਸਾਡੇ ਕੋਲ ਆਉਂਦਾ, ਨਾ ਕੋਈ ਡੀਸੀ ਸਾਹਿਬ ਆਉਂਦੇ ਆ। ਤੇ ਵੀਰ ਜੀ ਹੁਣੀ ਅੱਜ ਆਏ ਸੀ, ਇਹਨਾਂ ਕੋਈ ਦਵਾਈ ਲੈਣੀ ਤੇ ਸਾਡੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਨਾਲ ਧਰਨੇ 'ਚ ਹੀ ਬੈਠਾ ਵਾ ਤੇ ਉਹਦਾ ਕਰਕੇ ਲੋਕ ਲੱਗਾ ਸੀ। ਤੇ ਇਹਨਾਂ ਸ਼ਾਇਦ ਮੇਰੇ ਖਿਆਲ ਐਸਐਮਓ ਸਾਹਿਬ ਹੋ ਗਿਆ ਤੇ ਐਸਐਮਓ ਸਾਹਿਬ ਹੋਣਾਂ ਪੁਲਿਸ ਬੁਲਾਈ ਆ ਤੇ ਉਹ ਸਾਨੂੰ ਆਂਦੇ ਆ ਜੀ, ਜੇ ਤੁਸੀਂ ਨਾ ਉੱਠੇ ਤੁਹਾਡੇ ਤੇ ਮਤਲਬ ਬੰਦਿਆਂ ਨਾਲ ਠਾਵਾਂਗੇ, ਪਰਚਾ ਦੇਵਾਂਗੇ, ਜੇ ਉਹ ਆ। ਅਸੀਂ ਵੀ ਹੁਣ ਭਾਜੀ ਮਜਬੂਰ ਬੈਠੇ ਹਾਂ, ਸਾਨੂੰ 11 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਤੇ ਅਸੀਂ ਕਿੱਧਰ ਨੂੰ ਜਾਈਏ ਜੀ?
ਪਰ ਜਿਹੜਾ ਇਹ ਮਰੀਜ਼ ਕਹਿਣ, ਇੱਕ ਮਿੰਟ ਵੀਰੇ, ਜਿਹੜਾ ਮਰੀਜ਼ ਕਹਿਣ ਡਿਆ ਵੀ ਸਰਕਾਰੀ ਜਿਹੜੇ ਆ ਪ੍ਰਾਪਰਟੀ ਦੀ ਜਿੰਦਰੇ ਤੁਸੀਂ ਮਾਰੇ ਹੋ, ਕੀ ਤੁਸੀਂ ਜਿੰਦਰੇ ਮਾਰ ਸਕਦੇ ਤਾਂ?
ਇਹ ਜੀ ਰਿਕਾਰਡ ਹੈ ਜੀ, ਰਿਕਾਰਡ ਜਿਹੜਾ ਵਾ ਉਹ ਕਿਸੇ ਨੂੰ ਦੇ ਨਹੀਂ ਸਕਦੇ ਜੀ।
ਰਿਕਾਰਡ ਜੀ ਸਾਡਾ ਵੀ ਕੱਲ ਨੂੰ ਜੇ ਕੱਲ ਨੂੰ ਕੋਈ ਉੱਥੇ ਕੋਈ ਦਵਾਈ ਚੁੱਕੀ ਗਈ ਜਾਂ ਰਿਕਾਰਡ ਉਧਰ ਉਧਰ ਹੋ ਗਿਆ ਤੇ ਫਿਰ ਤੇ ਮੁੰਡੇ ਤੇ ਗੱਲ ਆਉਣੀ, ਰਿਕਾਰਡ ਕਿੱਥੇ ਗਿਆ ਜਾਂ
ਜ਼ਿੰਮੇਵਾਰ ਅਸੀਂ ਹੈ ਜੀ। ਰਿਕਾਰਡ ਸਾਡੇ ਕੋਲ ਸਰ।
ਦਵਾਈ ਜਿਹੜੀ ਕਾਲੀ ਦੀ ਦਵਾਈ ਜਿਹੜੀ ਆ ਉਹ
ਜਿੰਨਾ ਚਿਰ ਤੱਕ ਅਸੀਂ ਡਿਊਟੀ ਤੇ ਆ, ਅਸੀਂ ਇੱਥੇ ਆਪਣਾ ਇੱਥੇ ਡਿਊਟੀ ਤੇ ਆਪਣਾ ਹਾਜ਼ਰ ਆ, ਉਹਨਾਂ ਤੱਕ ਦੂਜਾ ਆਣ ਕੇ ਡਿਊਟੀ ਨਹੀਂ ਕਰ ਸਕਦਾ ਜੀ।
ਸਾਨੂੰ ਸਾਡੀਆਂ ਤਨਖਾਹਾਂ ਦੇ
ਕਿਉਂਕਿ ਸਾਨੂੰ ਇੱਥੇ ਤਨਖਾਹਾਂ 12 ਮਹੀਨੇ ਦੇ ਮਿਲ ਜਾਣ, ਅਸੀਂ ਇੱਥੇ ਡਿਊਟੀ ਛੱਡ ਦਿੰਦੇ ਹਾਂ, ਜਿਹੜਾ ਮਰਜ਼ੀ ਆਣ ਕੇ ਇੱਥੇ ਕੰਮ ਕਰ ਲੇ। ਅਸੀਂ ਸਾਡੇ ਹੱਥ ਦਾ ਰਿਕਾਰਡ ਹੈ ਜੀ, ਅਸੀਂ ਜ਼ਿੰਮੇਵਾਰ ਉਹਦੇ ਜੀ।
ਸਾਡਾ ਕੋਈ ਹੈ
ਪਰ ਕੀ ਤੁਹਾਡੇ ਕੋਲ ਕੋਈ ਰਾਈਟ ਹੈਗਾ?
ਸਾਡੇ ਕੋਲ ਰਾਈਟ ਇਹ ਹੈ ਜੀ, ਜਿਹੜਾ ਰਿਕਾਰਡ ਆ ਉਹਦੇ ਵਿੱਚ ਜਿਹੜੇ ਅਸੀਂ ਜ਼ਿੰਮੇਵਾਰ ਹੋਵਾਂਗੇ ਸਾਰੇ ਕੰਮ, ਜਿਹੜੇ ਦਵਾਈ ਇੱਧਰ ਉੱਧਰ ਹੁੰਦੀ ਹੈ ਜੀ। ਸੋ ਸਾਡੇ ਸਾਈਨ ਹੋਏ ਆ, ਐਸਐਮਓ ਦੇ ਸਾਰੇ ਸਾਈਨ ਹੋਏ ਆ, ਕੋਈ ਗੱਲਬਾਤ ਹੁੰਦੀ ਹੈ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ ਜੀ।
ਨਹੀਂ, ਇਹ ਲੱਗਦਾ ਨਹੀਂ ਵੀ ਮਰੀਜ਼ਾਂ ਨਾਲ ਤੁਹਾਡੀ ਗੁੰਡਾਗਰਦੀ ਹੈ?
ਸਾਡੀ ਮਰੀਜ਼ਾਂ ਨਾਲ ਨਹੀਂ ਹੈ ਜੀ, ਸਾਡੀ ਸਰਕਾਰ ਨਾਲ ਹੈ ਜੀ।
ਮੇਰੀ ਪੁਲਿਸ ਵਾਲਿਆਂ ਦੀ
ਸਾਨੂੰ ਸਰਕਾਰ ਸਾਡੀ ਤਨਖਾਹਾਂ ਦੇ ਦੇਣ 12 ਮਹੀਨੇ ਦੀਆਂ, ਅੱਜ ਅੱਜ ਘਰੇ ਚੱਲ ਜਾਂਦੇ,
ਗੁੰਡਾਗਰਦੀ ਨੇ, ਗੁੰਡਾਗਰਦੀ ਸਾਡੇ ਨਾਲ ਪੁਲਿਸ ਵਾਲੇ ਆ ਕੇ।
ਇਹ ਗੁੰਡਾਗਰਦੀ ਹੈ ਜੀ।
ਤੁਹਾਨੂੰ ਇਹ ਵੀ ਨਹੀਂ ਲੱਗ ਰਿਹਾ ਵੀ ਜਿਹੜੀ ਗੁੰਡਾਗਰਦੀ ਸਾਡੇ ਨਾਲ ਹੋ ਰਹੀ ਆ?
ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਕੌਣ?
ਉਹਦਾ ਜ਼ਿੰਮੇਵਾਰ ਐਸਐਮਓ ਸਰ ਹੋਣਗੇ, ਸਿਵਲ ਸਰਜਨ ਹੋਊਗਾ, ਡੀਸੀ ਸਾਹਿਬ ਹੋਊਗਾ, ਪ੍ਰਸ਼ਾਸਨ ਸਾਰਾ ਹੋਊਗਾ ਜੀ, ਭਗਵੰਤ ਮਾਨ ਸਾਹਿਬ ਹੋਣਗੇ ਜੀ ਉਹਦਾ ਜ਼ਿੰਮੇਵਾਰ ਜੀ।
ਪ੍ਰਸ਼ਾਸਨ 13ਵਾਂ ਦਿਨ ਹੋ ਗਿਆ ਜੀ ਹੜਤਾਲ ਤੇ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਸਾਡਾ ਕੋਈ ਇਦਾਂ ਦਾ ਰਾਈਟ ਹੈ ਨਹੀਂਗਾ ਜੀ ਅਸੀਂ ਕਿਸੇ ਮਰੀਜ਼ ਨੂੰ ਖਰਾਬ ਕਰੀਏ ਜਾਂ ਦੂਜਾ ਤੀਜਾ। ਸਾਨੂੰ 11, ਹਾਂਜੀ।
ਕਿੰਨੇ ਕੁ ਜਿੰਦਰੇ ਮਾਰੇ ਤੁਸੀਂ?
ਜਿੰਦਰਾ ਜਿਹੜਾ ਬੰਦਾ ਕੰਮ
ਜਿਹੜੇ ਜਿਹੜੇ ਡਿਪਾਰਟਮੈਂਟ ਵਾਲੇ ਕੰਮ ਕਰਦਾ ਸਾਰਾ ਜ਼ਿੰਮੇਵਾਰ ਜੀ।
ਹਰੇਕ ਜਿੰਦਰੇ ਮਾਰੇ।
ਸਾਰੇ ਜ਼ਿੰਮੇਵਾਰ ਜੀ।
ਸਾਨੂੰ ਧਮਕੀਆਂ ਲੱਗ ਰਹੀਆਂ।
ਸਰ, ਜਿਹੜੀ ਆਊਟਸੋਰਸਿੰਗ ਮੁਲਾਜ਼ਮਾਂ ਦੀ ਹੜਤਾਲ ਕਰ ਸਰ, ਬਹੁਤ ਸਾਰੇ ਜਿਹੜੇ ਮਰੀਜ਼ ਸਰ ਪਰੇਸ਼ਾਨ ਹੁੰਦੇ ਆ। ਕਾਲੇ ਪੀਲੀਏ ਦੇ ਜਿਹੜੇ ਮਰੀਜ਼ ਕੋਈ ਕਹਿ ਰਹੇ 29 ਕੁ ਬੰਦੇ ਆਏ ਜਿਨ੍ਹਾਂ ਨੂੰ ਦਵਾਈ ਹਲਦੀ ਨਹੀਂ ਮਿਲੀ ਤੇ ਜਿੰਦਰੇ ਮਾਰ ਕੇ ਬੈਠੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲ ਸੱਚੀ ਹੈ ਕਿ ਇਹਨਾਂ ਦੀ ਤਨਖਾਹਾਂ ਜਿਹੜੀਆਂ ਕਾਫੀ ਪੈਂਡਿੰਗ ਨੇ ਪਿੱਛੋਂ ਆ, ਠੀਕ ਹੈ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਬਜਟ ਜਨਰੇਟ ਕਰਕੇ ਜਾਂ ਸਰਕਾਰ ਕੋਲੋਂ ਮੰਗ ਕੇ ਇਹਨਾਂ ਦੀ ਬਿਆਨ ਤੇ ਪਵਾ ਦਈਏ। ਪਰ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਸਟ੍ਰਾਈਕ ਤੇ ਬੈਠਣਾ ਹੈ, ਤੁਹਾਡਾ ਲੋਕਤੰਤਰਿਕ ਹੱਕ ਹੈਗਾ, ਬਿਲਕੁਲ ਬੈਠ ਸਕਦੇ ਹੋ, ਪਰ ਮਰੀਜ਼ਾਂ ਦੀ ਜਿਹੜੀ ਇੱਥੇ ਸਰਵਿਸ ਮਿਲ ਰਹੀ ਹੈ ਉਹ 'ਚ ਤੁਸੀਂ ਵਾਧਾ ਨਹੀਂ ਪਾ ਸਕਦੇ ਕੋਈ। ਹੈਪੇਟਾਈਟਸ ਸੀ ਦਾ ਮਰੀਜ਼ ਤੇ ਵੈਸੇ ਹੀ ਵਿਚਾਰਾ ਮਾਰਿਆ ਹੁੰਦਾ ਹੈ। ਜੇ ਉਹਦੀ ਜਿਹੜੀ ਟ੍ਰੀਟਮੈਂਟ ਵਿੱਚ ਕਿਤੇ ਵੀ ਡਿਸਰਪਟ ਹੋਵੇ ਤੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਤੇ ਇਹ 3-4 ਦਿਨ ਤੋਂ ਇਹਨਾਂ ਨੇ ਤਾਲਾ ਲਾਇਆ ਹੋਇਆ ਤੇ ਨਹੀਂ ਦੇਂਦੇ। ਅੱਜ ਮੈਂ ਪੁਲਿਸ ਵਾਲਾ ਐਸਐਚਓ ਸਿਟੀ ਨੂੰ ਬੁਲਾਇਆ ਹੋਇਆ ਇੱਥੇ, ਉਹ ਆਪ ਆਏ ਨੇ ਤੇ ਅਸੀਂ ਹੁਣ ਉਹ ਤਾਲਾ ਖੁਲਵਾ ਕੇ ਤੇ ਲੋਕਾਂ ਨੂੰ ਦਵਾਈ ਵੰਡਣੀ ਸ਼ੁਰੂ ਕਰਨ ਲੱਗੇ ਹਾਂ।
ਕੀ ਸਰ ਕੋਈ ਹੈਗਾ, ਕੋਈ ਡਾਇਰੈਕਸ਼ਨ ਹੈਗੀ ਕੋਈ ਤਾਲੇ ਮਾਰਨ ਦੀ ਸਰਕਾਰੀ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਮਾਰ ਸਕਦਾ ਕੋਈ ਤਾਲਾ। ਸਰਕਾਰੀ ਹਸਪਤਾਲ ਹੈ, ਗਵਰਨਮੈਂਟ ਦਾ ਪ੍ਰੋਗਰਾਮ ਹੈ, ਠੀਕ ਹੈ, ਕੋਈ ਸਟ੍ਰਾਈਕ ਕਰੇ ਜਾਂ ਨਾ ਕਰੇ, ਇਹ ਸਰਵਿਸਿਜ਼ ਲੋਕਾਂ ਨੂੰ ਮਿਲਣੀਆਂ ਹੀ ਹੁੰਦੀਆਂ, ਅਸੀਂ ਬੰਦ ਨਹੀਂ ਕਰ ਸਕਦੇ।
ਸਰ, ਉਹਨਾਂ ਦਾ ਕਹਿਣਾ ਹੈ ਕਿ ਰਿਕਾਰਡ ਜਿਹੜਾ ਹੈ, ਰਿਕਾਰਡ ਦੇ ਜ਼ਿੰਮੇਵਾਰ ਉਹ ਆ, ਤਦ ਕਰਕੇ ਤਾਲਾ ਲਗਾਇਆ ਹੋਇਆ।
ਨਹੀਂ, ਕੋਈ ਰਿਕਾਰਡ ਦਾ ਕੋਈ ਜ਼ਿੰਮੇਵਾਰ ਨਹੀਂ ਹੈ। ਸਾਰੀ ਹਸਪਤਾਲ ਦੀ ਪ੍ਰਾਪਰਟੀ ਹੈਗੀ ਹੈ, ਸਰਕਾਰ ਦੀ ਪ੍ਰਾਪਰਟੀ ਹੈ। ਜੇ ਕੋਈ ਇੱਕ ਬੰਦਾ ਨਹੀਂ ਹੋਏਗਾ ਤੇ ਇਹਦਾ ਮਤਲਬ ਇਹ ਨਹੀਂ ਕਿ ਸਰਕਾਰ ਦਾ ਕੰਮ ਨਹੀਂ ਚੱਲੇਗਾ।
ਤੇ ਇਹਨਾਂ ਦੇ ਕੋਈ ਹੁਣ ਕਾਰਵਾਈ ਕੀਤੀ ਜਾਊਗੀ ਸਰ, ਜਿਹਨਾਂ ਦੇ ਤਾਲੇ ਮਾਰੇ ਇਹਨਾਂ ਨੇ?
ਹਾਂਜੀ, ਪੁਲਿਸ ਇੱਥੇ ਆਏ ਹੋਏ ਨੇ, ਇਹਨਾਂ ਦੇ ਹੱਥ 'ਚ ਹੈ ਸਭ ਕੁਝ। ਇਹ ਨੋਟ ਕਰ ਲੈਣ ਕਿ ਜੋ ਜੋ ਵੀ ਬੇਨਿਯਮੀਆਂ ਇੱਥੇ ਹੋਈਆਂ, ਜਿਸ ਕਾਨੂੰਨ ਜੇ ਕੋਈ ਤੋੜਿਆ ਗਿਆ ਹੈ, ਤੇ ਉਸ ਹਿਸਾਬ ਨਾਲ ਜੋ ਵੀ ਇਹਨਾਂ ਦਾ ਕਾਰਵਾਈ ਬਣਦੀ ਹੈ, ਕਰ ਲੈਣ।
ਅੱਜ ਕੋਈ ਝਗੜਾ ਵੀ ਸਰ ਹਸਪਤਾਲ 'ਚ ਹੋਇਆ ਇਹਨਾਂ ਮਰੀਜ਼ਾਂ ਦੇ ਨਾਲ ਕੋਈ?
ਥੋੜਾ ਬਹੁਤਾ ਮੈਂ ਸੁਣਿਆ ਕਿ ਇਹਨਾਂ ਨੇ ਲੋਕ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਮੈਂ ਦੁਬਾਰਾ ਗਿਆ ਸੀ ਤਾਲਾ ਤੋੜਨ ਵਾਸਤੇ। ਠੀਕ ਹੈ, ਤੇ ਇਸੇ ਵਾਸਤੇ ਪੁਲਿਸ ਕਾਲ ਕੀਤੀ ਹੈ।
ਇਹਨਾਂ ਚਾਬੀ ਆਪਣੇ ਕਬਜ਼ੇ ਰੱਖੀਆਂ ਸਰ?
ਹਾਂਜੀ।
ਠੀਕ ਹੈ। ਜਿਹੜਾ ਇਹਨਾਂ ਨੂੰ ਦਵਾਈ ਜਿਹੜੀ ਦਿੱਤੀ ਜਾ ਰਹੀ ਹੈ?
ਬਿਲਕੁਲ ਦਵਾਈ ਦਿੱਤੀ ਜਾ ਰਹੀ ਹੈ, ਸਭ ਦੀ ਲਾਈਨ ਲੱਗ ਗਈ ਹੈ। ਜਿਹੜਾ ਸਟਾਕ ਹੈ, ਅਸੀਂ ਆਪਣੇ ਕਬਜ਼ੇ 'ਚ ਲੈ ਲਿਆ ਸਾਰਾ। ਠੀਕ ਹੈ, ਅਸੀਂ ਆਪਣਾ ਸਟਾਕ ਰਜਿਸਟਰ ਦੇਖ ਕੇ ਜਿਹੜੇ ਤੇ ਪੁਰਾਣੇ ਪੇਸ਼ੈਂਟ ਚੱਲ ਰਹੇ ਪ੍ਰਾਇੋਰਟੀ ਬੇਸਿਸ ਤੇ, ਉਹਨਾਂ ਨੂੰ ਦਵਾਈ ਦੇਵਾਂਗੇ। ਅਗਰ ਕੋਈ ਗੁੰਜਾਇਸ਼ ਬਣੀ ਤੇ ਫਿਰ ਜਿਹੜੇ ਨਵੇਂ ਰਜਿਸਟਰ ਹੋਏ ਕੇਸ ਨੇ, ਉਹਨਾਂ ਨੂੰ ਦਵਾਈ ਵੀ ਸ਼ੁਰੂ ਕਰਾਂਗੇ।
ਯਾਨੀ ਕਿ ਹੁਣ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ?
ਨਹੀਂ ਆਣੀ ਚਾਹੀਦੀ।
ਕੀ ਹਸਪਤਾਲ ਆਏ ਸਰ, ਇਹ ਕੀ ਸਰ ਮਸਲਾ ਹੈ ਜੀ?
ਮੈਂ ਐਸਐਚਓ ਸਾਹਿਬ ਨੇ ਭੇਜਿਆ ਸੀ ਵੀ ਐਸਐਮਓ ਸਾਹਿਬ ਨੇ ਬੁਲਾਇਆ ਵਾ, ਉੱਥੇ ਕੋਈ ਪ੍ਰੋਬਲਮ ਹੈ, ਉਹਨਾਂ ਹੜਤਾਲ ਕੀਤੀ ਉਹਦੇ ਸੰਬੰਧ ਵਿੱਚ।
ਤੇ ਕੀ ਰੌਲਾ ਕੀ ਸੀ?
ਰੌਲਾ ਇਹਨਾਂ ਦੀ ਤਨਖਾਹਾਂ ਰੁਕੀਆਂ, ਉਹਦਾ ਸੋਚ ਸੰਬੰਧ ਰੌਲਾ ਪਿਆ ਇਹਨਾਂ। ਤਨਖਾਹਾਂ ਨਹੀਂ ਮਿਲ ਰਹੀਆਂ ਜਿਹੜੇ ਕੰਪਨੀ ਨੇ ਕੰਡਕਟਰ ਰੱਖੇ ਬੰਦੇ ਉਹਨਾਂ ਦੀ।
ਤੇ ਹੁਣ ਤੁਹਾਨੂੰ ਕੀ ਕਿਹਾ ਗਿਆ?
ਅਜੇ ਕੁਛ ਨਹੀਂ ਹੋਇਆ, ਇਹ ਤੇ ਚੱਲਣ ਡਈ ਹੈ। ਜੇ ਇਹਨਾਂ ਦਰਵਾਜ਼ੇ ਨੂੰ ਤਾਲੇ ਮਾਰੇ ਆ ਜਿਹੜੇ ਦਵਾਈਆਂ ਵਾ ਤੇ ਉਹ ਦਿਨ ਬਾਕੀ ਜਿਹੜੀ ਇਹਨਾਂ ਦੇ ਪ੍ਰਸ਼ਾਸਨ ਆਪਣਾ ਬੈਠੇ ਰਹਿਣ, ਅਫਸਰਾਂ ਨਾਲ ਗੱਲ ਕਰ ਲੈਣੀ।
ਤੇ ਜਿੱਦਾਂ ਇਹਨਾਂ ਤਾਲੇ ਮਾਰੇ, ਕੋਈ ਸਰਕਾਰੀ ਬੋਰਡ ਤਾਲੇ ਨਹੀਂ ਕੋਈ ਨਹੀਂ ਮਾਰ ਸਕਦਾ।
ਨਹੀਂ ਮਾਰ
ਤੇ ਹੁਣ ਤੁਹਾਡੇ ਵੱਲੋਂ ਕੀ ਇਹਨਾਂ ਦੇ ਕੋਈ ਕਾਰਵਾਈ
ਵੇਖ ਲੈਂਦੇ ਹਾਂ, ਜੇ ਨਹੀਂ ਤੇ ਅਸੀਂ ਦਰਵਾਜ਼ੇ ਖੁਲਾ ਦਿੰਦੇ ਹਾਂ।
ਮਤਲਬ ਅਗਰ ਨਹੀਂ ਮੰਨਦੇ, ਫਿਰ ਬਣਦੀ ਕਾਰਵਾਈ ਕੀਤੀ ਜਾਊਗੀ। ਠੀਕ ਹੈ ਜੀ।